ਕਾਬਲਾ ਸ਼ੇਰ ਨਾਲ ਕਰਾ ਦਾ ਤੇ ਕਰ ਲਓਗੇ ਤੁਸੀਂ ਦੋ ਸਿੰਘ ਦੇ ਮੈਂ ਇੱਕ ਸ਼ੇਰ ਮੰਗਾ ਲੈਣਾ ਤੇ ਉਹਦੇ ਨਾਲ ਤੁਸੀਂ ਮੁਕਾਬਲਾ ਕਰ ਦਿਓ ਹੁਣ ਸਰਦਾਰ ਬਾਗ ਸਿੰਘ ਦਾ ਜਵਾਬ ਵੇਖਿਓ ਸਾਡੇ ਹੀਰੋ ਕਿਹੋ ਜਿਹੇ ਨੇ ਇਹਨਾਂ ਨੂੰ ਅਸੀਂ ਵਸਾਰਿਆ ਸਰਦਾਰ ਬਾਗ ਸਿੰਘ ਕਹਿੰਦਾ ਅਫਦਾਲੀ ਇਹਦੇ ਮੇਜਰ ਸਾਫ ਹੀ ਹੋਗੀ ਅਫਦਾਲੀ ਕਹਿੰਦਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਗੱਲਾਂ ਵੱਡੀਆਂ ਗੱਲਾਂ ਹਾਂ ਕੰਮ ਛੋਟੇ ਹੁਣ ਸ਼ੇਰ ਕਹਿੰਦੇ ਅਸੀਂ ਆ ਗਏ ਆ ਤੇ ਸ਼ੇਰ ਨਾਲ ਲੜਨ ਦੀ ਗੱਲ ਆ ਗਈ ਤੇ ਕਹਿੰਦੇ ਬੇਅਕਸਾਫ ਹੀ ਆ ਬਾਗ ਸਿੰਘ ਕਹਿੰਦਾ ਨਹੀਂ ਤੂੰ ਗਲਤ ਸਮਝ ਗਿਆ ਮੈਂ ਕਿਹਾ ਬੇਇਨਸਾਫੀ ਐ ਪਰ ਸਾਡੇ ਨਾਲ ਵੀ ਉਸ ਸ਼ੇਰ ਦੇ ਨਾਲ ਬੇਇਨਸਾਫੀ ਐ ਜਿਹਨੂੰ ਤੂੰ ਸਾਡੇ ਨਾਲ ਲੜਾਉਣਾ ਚਾਹੁੰਦਾ ਅਬਦਾਲੀ ਕਹਿੰਦਾ ਸ਼ੇਰ ਨਾਲ ਬੇਇਨਸਾਫੀ ਕਿਵੇਂ ਸਰਦਾਰ ਬਾਗ ਸਿੰਘ ਕਹਿੰਦਾ ਇੱਕ ਤੇ ਮਰਾਣਾ ਬਾਗ ਤੇ ਇੱਕ ਸਿੰਘ ਹੁਣ ਬਾਗ ਦਾ ਅਰਥ ਵੀ ਸਿੰਘ ਸ਼ੇਰ ਐ ਤੇ ਸਿੰਘ ਦਾ ਅਰਥ ਵੀ ਸ਼ੇਰ ਐ ਤੇ ਦੋ ਸ਼ੇਰ ਤੇ ਮੇਰੇ ਇਕੱਲੇ ਦੇ ਰਾਹ ਵਿੱਚ ਤੇ ਹੁਣ ਦੋ ਸ਼ੇਰ ਹੋਣ ਤੇ ਮੇਰੇ ਸਾਹਮਣੇ ਇੱਕ ਸ਼ੇਰ ਲੜੇ ਉਦੋਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਹੋਵਾਂ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੰਡੇ ਬਾਟੇ ਤੇ ਅਮਰਤ ਤੇ ਸਵਾਲ ਕਰਦਾ ਸੀ ਤੇ ਹੁਣ ਦੋ ਸਿੰਘ ਮੇਰੇ ਨਾਲ ਵਿੱਚ ਨੇ ਭਾਵ ਦੋ ਸ਼ੇਰ ਐ ਤੇ ਜੇ ਦੋ ਸ਼ੇਰ ਇੱਕ ਸ਼ੇਰ ਨਾਲ ਲੜੇ ਤੇ ਫਿਰ ਇਹ ਬੇਇਨਸਾਫੀ ਨਾ ਹੋਵੇਗੀ। ਅਬਦਾਲੀ ਕਹਿੰਦਾ ਮੈਂ ਸਮਝਿਆ ਨਹੀਂ ਗੱਲ ਥੋਲ ਕੇ ਦੱਸ ਕਹਿਣਾ ਕੀ ਹੈ। ਤੇ ਬਾਗ ਸਿੰਘ ਕਹਿੰਦਾ ਫਿਰ ਇੰਝ ਕਰ ਸ਼ੇਰ ਇੱਕ ਨਹੀਂ ਸ਼ੇਰ ਲਿਆ ਦੋ ਤੇ ਸਿੰਘ ਅਸੀਂ ਦੋਰੇ ਨਹੀਂ ਮੈਂ ਕੱਲਾ ਲੜਾਂਗਾ। ਹੁਣ ਸਿੰਘ ਹੋਵੇਗਾ ਇੱਕ ਤੇ ਸ਼ੇਰ ਹੋਣ ਦੋ ਤੇ ਮੈਂ ਦੋਨਾਂ ਦਾ ਮੁਕਾਬਲਾ ਕਰਕੇ ਵਿਖਾਵਾਂਗਾ ਫਿਰ ਪਤਾ ਲੱਗੇ ਸਿੰਘ ਕੌਣ ਹੈ। ਬਿਲਕੁਲ ਅਬਦਾਲੀ ਨੇ ਫਿਰ ਇੱਕ ਲੋਹੇ ਦਾ ਵੱਡਾ ਸਾਰਾ ਪਿੰਜਰਾ ਤਿਆਰ ਕੀਤਾ ਗਿਆ। ਸ਼ੇਰ ਉਹਨਾਂ ਨੇ ਜੰਗਲ ਦੇ ਵਿੱਚੋਂ ਕੁਝ ਆਪਣੇ ਕੋਲ ਫੜ ਕੇ ਰੱਖੇ ਸੀ ਜਿਨ੍ਹਾਂ ਨੂੰ ਫੌਜ ਵਿੱਚ ਛੱਡਿਆ ਕਰਦੇ ਸੀ। ਵਰੋਦੀ ਫੌਜੀ ਹਮਲਾ ਕਰਨ ਵਾਸਤੇ ਉਹ ਪਿੰਜਰੇ ਵਿੱਚ ਛੱਡੇ ਦੋ ਸ਼ੇਰ ਤੇ ਸਰਦਾਰ ਬਾਗ ਸਿੰਘ ਦੇ ਗਲ 'ਚੋਂ ਸੰਗਲ ਕਹਿੰਦਾ ਲਾ ਦੇ ਸਾਰਾ ਕੁਝ ਇਹਦਾ ਉਤਾਰ ਤੋ ਇੱਕ ਪੈਰ ਨੂੰ ਸੰਗਲ ਮਾਰ ਤੋ ਲੰਮਾ ਸਾਰਾ ਵੀ ਕਿਤੇ ਸਰਦਾਰ ਭਾਨਾ ਬਣਾ ਕੇ ਭੱਜਣਾ ਚਾਹੇ ਕਿਤੇ ਮੌਕਾ ਵੇਖ ਕੇ ਭੱਜਣਾ ਜਾਵੇ ਗੱਲ ਵੱਡੀ ਕਰਦਾ ਦੋ ਸ਼ੇਰਾਂ ਨਾਲ ਕਿੱਥੇ ਲੜ ਲੂ ਇਹਨੇ ਮੌਕਾ ਵੇਖ ਕੇ ਭੱਜਣਾ ਇੱਕ ਪੈਰ ਨੂੰ ਸੰਗਲ ਮਾਰਿਆ ਸਰਦਾਰ ਬਾਗ ਸਿੰਘ ਨਿਹੰਗ ਸਿੰਘ ਤਿਆਰ ਪਰ ਤਿਆਰ ਖੇੜ ਕਿਚਾਰਾ ਤੇ ਸਿਰ ਤੇ ਦਸਤਾਰ ਹੈ ਬਾਕੀ ਸ਼ਸਤਰ ਕੋਈ ਨਹੀਂ ਰਹਿਣ ਦੇਤਾ ਉਹਨ ਛਾਲ ਮਾਰ ਕੇ ਸਰਦਾਰ ਬਾਗ ਸਿੰਘ ਦੋ ਪਿੰਜਰੇ ਸ਼ੇਰਾਂ ਦੇ ਕੋਲ ਚਲੇ ਗਿਆ ਪਿੰਜਰੇ ਵਿੱਚ ਹੁਣ ਉਹ ਸ਼ੇਰ ਕਿੰਨਾ ਤੇਜ਼ੀ ਨਾਲ ਹਮਲਾ ਕਰਦੇ ਇਹਦਾ ਅੰਦਾਜ਼ਾ ਤੇ ਸਾਰੇ ਲਾ ਸਕਦੇ ਆ ਪਰ ਜਦੋਂ ਸਾਹਮਣੇ ਮਨੁੱਖੀ ਸਰੀਰ ਨੂੰ ਵੇਖਿਆ ਹੁਣ ਨਿਹੰਗ ਸਿੰਘ ਛੋਟਾ ਜਿਹਾ ਸ਼ਸਤਰ ਹਮੇਸ਼ਾ ਹੀ ਆਪਣੇ ਵਸਤਾਰਾਂ ਵਿੱਚ ਛੋਟੇ ਛੋਟੇ ਰੱਖਦੇ ਸਰਦਾਰ ਬਾਗ ਸਿੰਘ ਦੇ ਕੋਲ ਇੱਕ ਬਾਗ ਰੱਖਾ ਸ਼ਸਤਰ ਹੈ ਜਿਹੜਾ ਸ਼ੇਰ ਦੇ ਮੌਹ ਵਰਗਾ ਦਲ ਪਰਛੋੜਾ ਜਿਹਾ ਉਸ ਦਸਤਾਰ ਵਿੱਚ ਉਸ ਬਾਗ ਨਖੇ ਸ਼ਸਤਰ ਨੂੰ ਕੱਢਿਆ ਤੇ ਇੱਕ ਸ਼ੇਰ ਤੇ ਹਮਲਾ ਕਰਤਾ ਉਹਨੂੰ ਜੀਰੇ ਅੱਖ ਤੋਂ ਲੈ ਕੇ ਚਾੜੇ ਤੱਕ ਤੇ ਇੰਨੀ ਤਾਕਤ ਨਾਲ چیرਿਆ ਕਿ ਉਹ ਦਰਦ ਦੇ ਨਾਲ ਦੜਫਣ ਲੱਗ ਪਿਆ ਦੂਜ ਸਰਦਾਰ ਬਾਗ ਸਿੰਘ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ ਉਹ ਬਾਗ ਲਖਾ ਸ਼ਸਤਰ ਵੀ ਡਿੱਗ ਗਿਆ ਬਿਲਕੁਲ ਨਹੀਂ ਹੱਥਾ ਤੇ ਸ਼ੇਰ ਹਮਲਾ ਕਰ ਰਿਹਾ ਹੁਣ ਸ਼ੇਰ ਨੇ ਮੂੰਹ ਖੋਲਿਆ ਤੇ ਸਰਦਾਰ ਬਾਗ ਸਿੰਘ ਨੇ ਆਪਣੀ ਬਾਹ ਸ਼ੇਰ ਦੇ ਮੂੰਹ ਵਿੱਚ ਪਾ ਲਈ ਘੁੱਟ ਕੇ ਉਹਦੀ ਜ਼ਬਾਨ ਨੂੰ ਫੜ ਲਿਆ ਹੁਣ ਉਸ ਜ਼ਬਾਨ ਨੂੰ ਛਡਾਉਣ ਵਾਸਤੇ ਸ਼ੇਰ ਆਪਣੀ ਤਾਕਤ ਪੂਰੀ ਲਾਉਂਦਾ ਕਿੰਨੀ ਤਾਕਤ ਹੈ ਸ਼ੇਰ ਦੀ ਇਹਦਾ ਅੰਦਾਜ਼ਾ ਸਾਰੀ ਲਾ ਸਕਦੇ ਉਸ ਨੂੰ ਛਡਾਉਣ ਵਾਸਤੇ ਜੱਦੂ ਜਹਾਦ ਕਰਦਿਆਂ ਨੰਦਰਾਣਾ ਸਰਦਾਰ ਬਾਗ ਸਿੰਘ ਨੂੰ ਜ਼ਖਮੀ ਕੀਤਾ ਸਰਦਾਰ ਬਾਗ ਸਿੰਘ ਚਬਾੜੇ ਨਾਲ ਬਾਹ ਵੀ ਜ਼ਖਮੀ ਹੋ ਗਈ ਕੋਣ ਨਾਲ ਲੇਥੂ ਪੇਥੂ ਹੈ ਬਾਕੀ ਸਰੀਰ ਵੀ ਜ਼ਖਮੀਆਂ ਪਰ ਜਬਾੜ ਨਹੀਂ ਛੜੀ ਉਹਦੀ ਜਦੋਂ ਸ਼ੇਰ ਘੁੱਲਦਾ ਏ ਸਰਦਾਰ ਬਾਗ ਸਿੰਘ ਦੇ ਨਾਲ ਹੁਣ ਸੱਜਾ ਹੱਥ ਸ਼ੇਰ ਦੇ ਮੂੰਹ ਵਿੱਚ ਤੇ ਖੱਬੇ ਹੱਥ ਨਾਲ ਫੈਰ ਵਾਲਾ ਸੰਗਲ ਫੜਿਆ ਤੇ ਸ਼ੇਰ ਦੇ ਗਲ ਵਿੱਚ ਬਨੇੜ ਦਿੱਤਾ ਸੰਗੜ ਤੇ ਦੂਸਰੇ ਹੱਥ ਨਾਲ ਤਾਕਤ ਨਾਲ ਇੰਨੀ ਤਾਕਤ ਨਾਲ ਖਿੱਚਿਆ ਕਿ ਸ਼ੇਰ ਦਾ ਸਾਹ ਉੱਟ ਕੇ ਦੂਜਾ ਸ਼ੇਰ ਵੀ ਮਾਰ ਦਿੱਤਾ ਇੱਕ ਪੀੜ ਦਾ ਮਾਰਿਆ ਤੜਤੜਕੇ ਮਰ ਗਿਆ ਤੇ ਦੂਜਾ ਸ਼ੇਰ ਸਾਹ ਘੁੱਟਣ ਦੇ ਨਾਲ ਸਰਦਾਰ ਬਾਗ ਸਿੰਘ ਨੇ ਮਾਰ ਦਿੱਤਾ ਹੁਣ ਦੋ ਸ਼ੇਰ ਕੱਲੇ ਸਿੰਘ ਨੇ ਮਾਰ ਕੇ ਸੁੱਟ ਦਿੱਤੇ ਇਹ ਸਰਦਾਰ ਬਾਗ ਸਿੰਘ ਦੀ ਬਹਾਦਰੀ ਅਬਦਾਲੀ ਹਰਾਨ ਹੋ ਗਿਆ ਕਹਿੰਦਾ ਇੰਨੀ ਬਹਾਦਰ ਕੌਮ ਆ